ਭਾਗਾਂ ਵਾਲਾ ਦਿਨ ਬਾਈ ਚੜ੍ਹਿਆ ਅੱਜ, ਚੱਲਿਆ ਨਵਾਂ ਟਰੈਕਟਰ ਅੱਠ ਸੌ ਪਚਵੰਜਾ ਜੱਟ ਦੇ ਘਰੇ, shuttle gear ਜਣ ਚੌਵੀ ਮਾਡਲ ਹੈ, ਜਮਾਂ ਹੀ ਨਵਾਂ, ਬ੍ਰਾਂਡ ਨਿਊ। ਸਿਰਫ ਤਿੰਨ ਸੌ ਘੰਟੇ ਟਰੈਕਟਰ ਚੱਲਿਆ ਹੋਇਆ। ਟਾਇਰ ਪਿਛਲੇ ਸੋਲਾਂ ਦੇ ਐਕਸਟਰਾ ਪਏ ਹੋਏ ਆ ਅਲੱਗ ਤੋਂ, ਛਤਰੀ ਅਲੱਗ ਲੱਗੀ ਹੋਈ ਆ, ਬੰਪਰ ਅਲੱਗ ਲੱਗਿਆ ਹੋਇਆ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਨਵੇਂ ਬਲੌਗ 'ਚ। ਤੇ ਮਿੱਤਰੋ, ਅੱਜ swaraj ਵਾਲੇ ਵੀਰ ਅੱਠ ਸੌ ਪਚਵੰਜਾ ਦੇਣ ਲੱਗਿਆ ਟਰੈਕਟਰ, ਜਿਹੜਾ ਸਭ ਤੋਂ ਇਹਨਾਂ ਦਾ ਪਸੰਦੀਦਾ ਟਰੈਕਟਰ ਆ, ਵੱਧ ਵਿਕਣੇ ਵਾਲਾ। ਤੇ ਬਾਕੀ ਮੇਰੇ ਹਿਸਾਬ ਨਾਲ ਟਰੈਕਟਰ ਇਹ ਜਿਹੜਾ ਸ਼ਟਲ ਸ਼ਿਫਟ ਵਿੱਚ ਆਇਆ, ਉਹ ਟਰੈਕਟਰ ਦੇ ਰਹੇ ਆ। ਪਹਿਲਾ ਟਰੈਕਟਰ ਚੱਲਿਆ ਰੋਪੜ ਡੀਲਰਸ਼ਿਪ ਤੋਂ। ਤੇ ਬਾਕੀ ਤੁਹਾਨੂੰ ਰਵਿੰਦਰ ਬਾਈ ਨਾਲ ਮਾੜੀ ਮੋਟੀ ਕਰਾਉਂਦੇ ਗੱਲਬਾਤ। ਬਾਈ ਸਤਿ ਸ੍ਰੀ ਅਕਾਲ ਰਵਿੰਦਰ ਵੀਰੇ, ਹੋਰ ਠੀਕ ਠਾਕ?
ਸਤਿ ਸ਼੍ਰੀ ਅਕਾਲ ਜੱਗੂ ਬਾਈ, ਕੀ ਹਾਲ ਚਾਲ ਹੈ? ਹੋਰ ਠੀਕ ਠਾਕ ਹੈ ਵੀਰੇ?
ਪੱਟੀਆਂ ਵੀ ਤੂੰ ਬਣਾ ਬਾਈ।
ਬਸ ਚੱਲੀ ਜਾਂਦਾ
ਮੈਂ ਕਹਿੰਦਾ ਦੂਆ ਦੀਆ ਟਰੈਕਟਰ ਚੱਲਿਆ ਬਾਈ ਅੱਜ, ਤੀਆ ਚੱਲਿਆ।
ਹਾਂ, ਤੀਆ ਚੱਲਿਆ ਵੀਰੇ। ਹਾਂ,
ਠੀਕ ਆ, ਕੰਮ ਜੋਰਾਂ ਤੇ ਹੈ।
ਬਸ ਚੱਲੀ ਜਾਂਦਾ ਮਹਾਰਾਜ ਦੀ ਕਿਰਪਾ ਨਾਲ।
ਠੀਕ ਆ, ਵਧੀਆ ਬਾਈ, ਟਾਈਮ ਵੀ ਆਹੀ ਆ, ਠੀਕ ਨੀ?
ਹਾਂਜੀ ਹਾਂਜੀ ਹਾਂਜੀ।
ਇਹ ਆਪਣਾ ਬਾਈ ਸ਼ਟਲ ਗੇਅਰ ਵਾਲਾ ਜੀ
ਇਹ ਬਾਈ shuttle gear ਦਾ ਅੱਜ ਪਹਿਲੀ ਟਰੈਕਟਰ ਆਇਆ ਤਾ, ਪਹਿਲੀ ਚੱਲਿਆ ਬਾਈ।
ਪਹਿਲਾਂ ਹੀ।
ਹੂੰ, ਪਹਿਲੀ ਪਾਰਟੀ।
ਮੈਂ ਤਾਂ ਉਦੋਂ ਦੇਖ ਰਿਹਾ ਸੀ, ਮੈਨੂੰ ਕਈ ਵਾਰਾਂ ਦੇ ਥੱਲੇ ਥੱਲੇ ਕਮੈਂਟ ਵੀ ਰੋਪੜ ਤੁਹਾਡੇ ਹੈ ਨਹੀਂ ਟਰੈਕਟਰ ਸ਼ਟਲ ਗੇਅਰ ਵਾਲਾ। ਉਦਣ ਵੀ ਗੱਲ ਕਰੀ, ਉਹ ਕਹਿੰਦੇ ਵੀ ਜਿਹਨੂੰ ਲੋੜ ਹੋਈ ਉਹਦੇ ਵਾਸਤੇ ਦਵਾਂਗੇ ਮੰਗਾ ਕੇ ਆਪਾਂ।
ਹਾਂ, ਨਹੀਂ ਲੋੜ ਨਹੀਂ ਤਾਂ ਬੰਦੇ ਨੇ ਵੈਸੇ ਬੁੱਕ ਦੂਆ ਕਰਿਆ ਤਾ ਆਪਣਾ ਥ੍ਰੀ ਸਪੀਡ ਵਾਲਾ।
ਠੀਕ ਆ। ਅੱਛਾ ਅੱਛਾ, ਥ੍ਰੀ ਸਪੀਡ ਵਾਲਾ, ਠੀਕ ਆ।
ਹਾਂ, ਤੇ ਬਾਈਆਂ ਦੇ ਇੱਥੇ ਆਇਆ ਵਾ, ਪਸੰਦ ਆ ਗਿਆ, ਕਹਿੰਦਾ ਯਾਰ ਲੈ ਕੇ shuttle gear ਵਾਲਾ ਜਮਾ ਹੈ।
ਨਾ ਨਾ ਨਾ, ਮਤਲਬ ਕਿ ਹੈ ਤਾਂ ਇਹ ਵੀ ਥ੍ਰੀ ਸਪੀਡ ਆ।
ਥ੍ਰੀ ਸਪੀਡ 'ਚ ਪਰ shuttle gear 'ਚ ਆ ਗਿਆ ਤੇ ਫਰੰਟ ਤੇ ਡਬਲ ਐਕਟਿੰਗ ਆ ਗਿਆ ਇਹ।
ਠੀਕ ਆ। ਅੱਛਾ, ਡਬਲ ਐਕਟਿੰਗ, ਉਹ ਬਾਕੀ ਸਿੰਗਲ ਆ।
ਹਾਂ, ਉਹ ਸਿੰਗਲ ਐਕਟਿੰਗ 'ਚ ਆਉਂਦਾ ਜਿਹੜਾ ਥ੍ਰੀ ਸਪੀਡ ਆ। ਹੂੰ,
ਠੀਕ ਆ। ਹੋਰ ਕੀ ਫਰਕ ਹੈ? ਬਾਕੀ ਸੇਮ ਹੈ?
ਬਾਕੀ ਤਾਂ ਸੇਮ ਹੈ ਵੀਰੇ, ਬਾਕੀ ਦੂਜੇ ਟਰੈਕਟਰ ਨਾਲ ਇਹਦੀ ਲੰਬਾਈ ਵੱਧ ਗਈ ਇੱਕ ਹੋਰ,
ਅੱਛਾ, ਥੋੜੀ ਲੰਬਾਈ ਵਧਾਤੀ। ਆਓ ਫਿਰ ਆਏ ਵਿੱਚ ਵੀ।
ਛੇ ਇੰਚ ਦਾ ਹੋਰ ਫਰਕ ਪੈ ਗਿਆ।
ਅੱਛਾ, ਛੇ ਇੰਚ ਦਾ ਫਰਕ ਪਾਇਆ, ਠੀਕ ਆ।
ਹਾਂ,
ਤੇ ਬਾਕੀ ਵੀ ਰੇਟ ਦਾ ਫਰਕ ਪੈਣਾ ਹੀ ਪੈਣਾ, ਹਨਾ ਜੀ?
ਰੇਟ ਦਾ ਫਰਕ ਬਣੇਗਾ। ਹਾਂਜੀ।
ਠੀਕ ਆ। ਤੇ ਬਾਕੀ ਆਪਣਾ ਇੱਕ ਹੋਰ ਵੀਰ, ਹੋਰ ਵੀਰੇ ਠੀਕ ਠਾਕ?
ਵਧੀਆ ਬਾਈ, ਐਨ ਕਿਰਪਾ ਮੈਂ ਤੁਹਾਡੀ ਬਦੌਲਤ ਆ, ਅਸੀਂ ਕੌਣ ਹੁੰਦੇ ਆ, ਠੀਕ ਨਹੀਂ ਬਾਈ?
ਤੁਸੀਂ ਕਰੋਗੇ ਡਿਲੀਵਰੀ ਅੱਜ? ਨਾ ਠੀਕ ਆ, ਠੀਕ ਆ ਵੀਰੇ। ਨਾ ਨਾ ਬਾਈ, ਵਧੀਆ ਬਾਈ, ਮਹਾਰਾਜ ਦੀ ਕਿਰਪਾ ਨਾਲ। ਤੇ ਦੇ ਦਿਓ ਮਾੜੀ ਮੋਟੀ ਹੋਰ ਕੋਈ ਟਰੈਕਟਰ ਬਾਰੇ ਬਾਈ, ਨਵੇਂ ਬਾਰੇ ਇਹਦੇ 'ਚ ਕੀ ਖਾਸ ਆ ਹੋਰ?
ਬਾਈ ਅੱਜ ਪਹਿਲਾਂ ਹੀ ਟਰੈਕਟਰ ਆਇਆ ਤਾਂ ਅਸੀਂ ਵੀ ਅੱਜੇ ਦੇਖਿਆ।
ਅੱਛਾ ਜੀ, ਅੱਛਾ ਠੀਕ ਆ।
ਹਾਂਜੀ, ਮੈਂ ਤਾਂ ਵੈਸੇ ਹੀ ਨਵਾਂ, ਬਾਈ ਨੇ ਅੱਜੇ ਆਇਆ ਸੀਗਾ।
ਅੱਜ ਹੀ ਆਪਣੇ ਕੋਲ ਟਰੈਕਟਰ ਇਹ? ਕੱਲ ਹੈ ਨਹੀਂ ਦਾ ਟਰੈਕਟਰ ਇਹ।
ਨਹੀਂ, ਕੱਲ੍ਹ ਨੂੰ ਸੀ।
ਠੀਕ ਆ। ਬੰਦੇ ਪੁੱਛੀ ਜਾਂਦੇ ਤੇ ਯਾਰ ਵੀ ਤੁਹਾਡੀ ਏਜੰਸੀ ਟਰੈਕਟਰ ਕਾਹਤੋਂ ਨਹੀਂ ਹੈਗਾ ਬਾਈ।
ਉਹ ਆਪਣੇ ਕੋਲ ਪਹਿਲਾਂ ਬਹੁਤ ਸਟਾਕ ਖੜਾ ਤਾ ਨਾ, ਫਿਰ ਉਹ ਵੀ ਕੱਢਣਾ ਤਾ।
ਅੱਛਾ ਠੀਕ ਹੈ ਬਾਈ, ਪਹਿਲਾਂ ਵੀ ਟਰੈਕਟਰ ਖੜੇ ਸੀ ਖਾਸੇ, ਫਿਰ ਟਰੈਕਟਰ ਵੀ ਕਹਿੰਦੇ ਸਿਸਟਮ ਨਾਲੇ ਆਉਂਦੇ ਆ ਬਾਈ ਕੰਪਨੀ ਤੋਂ। ਤੇ
ਨਹੀਂ, ਹਲੇ ਇਹਦੀ ਪ੍ਰੋਡਕਸ਼ਨ ਵੀ ਘੱਟ ਹੈ ਟਰੈਕਟਰ ਦੀ।
ਠੀਕ ਹੈ ਬਾਈ,
ਬਾਕੀ ਹੁਣ ਡਿਮਾਂਡ ਤੇ ਜਿਵੇਂ ਵੀ
ਹੂੰ, ਟਰੈਕਟਰ ਹਲੇ ਜਿਵੇਂ ਪ੍ਰੋਡਕਸ਼ਨ ਹੈ ਉਸ ਹਿਸਾਬ ਨਾਲ ਹੀ ਮਿਲਦਾ ਟਰੈਕਟਰ।
ਠੀਕ ਹੈ ਬਾਈ। ਬਾਕੀ ਬਾਈ ਟਰੈਕਟਰ ਦੀ ਜਿੱਦਾਂ ਕਹਿੰਦੇ ਸੀ ਨਵੇਂ ਟਰੈਕਟਰ ਬਾਰੇ, ਇਦਾਂ ਦੀ ਕੋਈ ਗੱਲਬਾਤ ਹੀ ਨਹੀਂ ਹੈਗੀ, ਐਨ ਵਧੀਆ।
ਇਹ ਡਬਲ ਐਕਟਿੰਗ ਹੈ, ਇਹ shuttle gear ਹੈ।
ਅੱਛਾ ਜੀ, ਠੀਕ ਆ।
ਡਬਲ ਐਕਟਿੰਗ ਕਰਤਾ।
ਲਓ ਬਾਈ, ਆਹ ਚੀਜ਼ ਦਾ ਫਰਕ ਪਾਇਆ ਡਬਲ ਐਕਟਿੰਗ ਦਾ। ਪਹਿਲਾਂ ਇਹਨੂੰ ਡਬਲ ਐਕਟ, ਪਹਿਲਾਂ ਉਹ ਦੂਜੇ ਟਰੈਕਟਰ ਖੜੇ ਆ ਸਾਰੇ ਸਿੰਗਲ ਐਕਟਿੰਗ ਵਾਲੇ ਆ। ਬਾਕੀ ਬਾਈ ਸ਼ਟਲ, ਬਾਕੀ ਬਾਈ ਆਹ ਦਾ ਫਰਕ ਪਿਆ ਹੈ ਛੇ ਇੰਚ।
ਹਾਂਜੀ, ਇਹ ਸ਼ਟਲ ਗਏ, ਥੋੜਾ ਬਲੌਕ ਦਾ ਫਰਕ ਪੈ ਗਿਆ ਜੀ, ਲੰਬਾ ਹੋ ਗਿਆ ਥੋੜਾ ਜਿਹਾ।
ਠੀਕ ਆ, ਛੇ ਇੰਚ ਬਲੋਕ ਵਧਾਤਾ।
ਵੈਸੇ ਬੈਠਣ ਨੂੰ ਉਨਾ ਹੀ ਆ ਡਿਸਟੈਂਸ ਜਿੰਨਾ ਪਹਿਲਾਂ ਸੀਗਾ।
ਠੀਕ ਆ, ਉਹ ਨਹੀਂ ਆ। ਠੀਕ ਆ, ਠੀਕ ਆ ਬਾਈ।
ਬਾਕੀ ਚਲੋ ਬਾਈ, ਜਿੱਦਾਂ ਆਹ ਚੀਜ਼ਾਂ ਦਾ ਫਰਕ ਪਿਆ, ਰੇਟ ਦਾ ਫਰਕ ਤਾਂ ਫਿਰ ਮਾੜਾ ਮੋਟਾ ਪੈਣਾ ਹੀ ਪੈਣਾ।
ਟਰੈਕਟਰ ਅੱਗੇ ਲੰਬਾ ਜ਼ਿਆਦਾ ਹੋ ਗਿਆ।
ਠੀਕ ਆ। ਆਗੂ ਪੱਪੂ ਬਾਈ ਬਾਈ ਸਭ ਤੋਂ ਸੀਨੀਅਰ ਮਿਸਤਰੀ ਨਾਲ,
ਬਾਕੀ ਫੋਰਮੈਨ ਜੀ ਨਾਲ ਕਰਾ ਦੇ ਅਹ, ਮਾੜੀ ਮੋਟੀ ਮੁਲਾਕਾਤ।
ਮਿਸਤਰੀ ਸਾਹਿਬ ਤਾਂ ਫਿਰ ਸਿਰਾ ਹੀ ਲਾ ਦਿੰਦੇ ਗੱਲ ਦਾ।
ਪਹਿਲਾ ਵੀਰ ਆਪਣਾ,
ਹਾਂਜੀ ਹਾਂ, ਸਹੀ ਗੱਲ ਹੈ, ਹਾਂ।
ਹੈ ਜੀ, ਠੀਕ ਹੈ ਜੀ।
ਨਹੀਂ ਵੀਰ ਆਪਣਾ ਜਿਹਨੇ ਲੈਣਾ ਅੱਜ
ਇਹਨਾਂ ਲੈ ਠੀਕ ਹੈ ਜੀ।
ਇਹ ਵੀਰ ਆਪਣਾ ਤੇਈ ਮਾਡਲ ਕਟਾ ਕੇ ਵੀਰ ਚੌਵੀ ਚ ਲੈ ਵੇ, ਦੁਬਾਰਾ ਫਿਰ ਨਵਾਂ ਲੈ ਚੱਲਿਆ ਹੁਣ।
ਸਭ ਤੋਂ ਪਹਿਲਾ ਟਰੈਕਟਰ ਲੈ ਰਿਹਾ,
ਤੇਈ ਮਾਡਲ ਵਿੱਚ ਕਿਹੜਾ ਬਾਈ ਨੇ ਹੁਣ?
ਹਾਂ,
ਹਾਂਜੀ।
ਨਾਲ ਵਾਅਦਾ ਵੀ
ਠੀਕ ਹੈ ਜੀ।
ਫਿਰ ਉਹ ਦੋ ਸੌ ਘੰਟੇ ਚੱਲਿਆ ਹੋਇਆ,
ਕਰਕੇ ਚੱਲਿਆ ਵੀ ਦੋ ਟਰੈਕਟਰ ਹੋਰ ਦੇਣੇ।
ਅੱਛਾ, ਠੀਕ ਆ, ਠੀਕ ਹੈ ਜੀ।
ਫਿਰ ਉਹ ਦੋ ਸੌ ਘੰਟੇ ਚਲਾ ਕੇ ਟਰੈਕਟਰ ਕਟਾ ਕੇ ਚੱਲਿਆ ਵੀਰੇ।
ਕਿਹੜਾ ਪਿੰਡ ਆ ਵੀ ਇਹਨਾਂ ਦਾ ਜੀ?
ਵੀਰ ਰਾਮਪੁਰ
ਰਾਮਪੁਰਾ। ਠੀਕ ਹੈ ਜੀ।
ਰਾਮਪੁਰ ਪੁਰਖਾਲੀ।
swaraj ਦੇ ਫੈਨ ਆ ਬਾਈ ਪੱਕੇ ਹੈ।
swaraj ਦੇ ਵੀਰ,
ਠੀਕ ਹੈ ਜੀ। ਕਾਹਦਾ ਕੰਮ ਵੀਰੇ, ਕਿਰਾਏ ਭਾੜੇ ਦਾ, ਖੇਤੀਬਾੜੀ ਦਾ?
ਨਾ ਖੇਤੀਬਾੜੀ ਵੀਰ ਆਪਣੇ।
ਅੱਛਾ ਜੀ, ਆਪਣਾ ਹੀ ਕੰਮ ਕਰਦੇ ਹੋ। ਠੀਕ ਆ ਵੀਰੇ। ਕੀ ਵਧੀਆ ਲੱਗਦਾ ਵੀਰੇ swaraj tractor ਤੁਹਾਨੂੰ ਬਾਕੀ ਟਰੈਕਟਰਾਂ ਨਾਲੋਂ?
ਸਭ ਕੁਝ ਵਧੀਆ ਵੀਰ, ਸੁਪਰ ਸੀਡਰ ਨੂੰ ਬਹੁਤ ਵਧੀਆ ਏ।
ਅੱਛਾ ਜੀ, ਠੀਕ ਹੈ ਜੀ।
ਇੱਕ ਤਾਂ ਮੂਹਰਾਂ ਤੇ ਨੀ ਚੱਕ ਹੁੰਦਾ ਵੀਰ। ਹੁਣ ਅਸੀਂ ਸੁਪਰ ਸੀਡਰ ਲਿਆਏ ਤੇ ਜਿਹੜਾ ਤੇਈ ਮਾਡਲ ਦਾ ਜਮਾਂ ਵੀ ਖੜਾ ਨਹੀਂ ਹੋਇਆ ਫਿਰ ਬਿਨਾਂ ਵੇਟ ਤੇ, ਬਿਨਾਂ ਵੇਟ ਤੇ ਲਿਆਇਆ ਨਾ, ਟੂ ਸਪੀਡ।
ਅੱਛਾ ਜੀ, ਉਹ ਵੀ ਤੁਹਾਡੇ ਕੋਲ ਥ੍ਰੀ ਸਪੀਡ ਦਾ? ਅੱਛਾ, ਟੂ ਸਪੀਡ ਦਾ। ਠੀਕ ਹੈ ਬਾਈ। ਤੇ ਚਲੋ ਠੀਕ ਹੈ, ਕਰੀਏ ਬਾਈ ਡਿਲੀਵਰੀ ਫਿਰ।
ਹਾਂਜੀ,
ਆ ਜਾਓ।
ਹੋਰ ਜੀ ਹੋਰ।
ਆ ਜਾਓ ਵੀਰ।
ਲਓ ਜੀ ਬਾਈ, ਡਿਲੀਵਰੀ ਕਰ ਦਈਏ ਫਿਰ ਟਰੈਕਟਰ ਦੀ ਆਪਾਂ ਅੱਠ ਸੌ ਪਚਵੰਜਾ ਦੀ। ਮੁਬਾਰਕਾਂ ਬਾਈ ਸਾਰੇ ਵੀਰਾਂ ਨੂੰ ਜਿਨ੍ਹਾਂ ਵੀਰਾਂ ਨੇ ਟਰੈਕਟਰ ਲਿਆ। ਅੰਦਰ ਮਿਸਤਰੀ ਸਾਹਿਬ ਫੋਟੋਆਂ ਲੈ ਰਹੇ ਆ। ਬਸ ਠੀਕ ਆ ਵੀਰੇ, ਮੁਬਾਰਕਾਂ ਸਭ ਨੂੰ ਬਾਈ, ਬਹੁਤ ਬਹੁਤ ਟਰੈਕਟਰ ਦੀਆਂ ਵੀਰੇ।
ਠੀਕ ਹੈ ਜੀ, ਬਹੁਤੀਆਂ ਬਹੁਤੀਆਂ।
ਵਧਾਈਆਂ ਬਾਈ।
ਬਾਈ ਨੇ ਦੱਸਿਆ ਵੀ ਅੱਜ ਦੂਆ ਤੀਜਾ ਟਰੈਕਟਰ ਚੱਲਿਆ ਬਾਈ ਸਾਡੇ ਰੋਪੜ ਡੀਲਰਸ਼ਿਪ ਤੋਂ। ਕਈ ਬਾਈ ਪੁੱਛਦੇ ਆ ਬਾਈ ਤੁਹਾਡੇ ਸੇਲ, ਬਾਈ ਅੱਗੇ ਵੀ ਦੱਸਦੇ ਹੁੰਦੇ ਵੀ ਸਾਡੇ ਇੱਧਰ ਲੋਕਲ ਨੂਰਪੁਰ ਇੱਧਰ ਦੋ ਤਿੰਨ ਏਰੀਏ ਟਰੈਕਟਰ ਦੀ ਸੇਲ ਬਹੁਤ ਵਧੀਆ ਵਧੀਆ ਵਿਕਦਾ ਟਰੈਕਟਰ। ਠੀਕ ਹੈ ਜੀ। ਬਾਕੀ ਆ ਦੇਖ ਲਓ, ਬਾਕੀ ਟਰੈਕਟਰ ਸਾਰੇ ਅੱਠ ਸੌ ਪਚਵੰਜਾ ਸਿੰਗਲ ਐਕਟਿੰਗ ਦੇ ਨਾਲ ਹੈ। ਠੀਕ ਹੈ ਜੀ। ਇਹ ਵਿਦਆਊਟ ਸ਼ਟਲ ਹੈ, ਹੈਗਾ ਥ੍ਰੀ ਸਪੀਡ ਹੈ। ਇਹ ਚੀਜ਼ ਦਾ ਦੇਖਣ ਨੂੰ, ਅੱਖਾਂ ਨਾਲ ਦੇਖਣ ਨੂੰ ਵੀ ਫਰਕ ਲੱਗ ਰਿਹਾ ਬਾਈ। ਠੀਕ ਹੈ ਜੀ। ਜੇ ਆਪਾਂ ਧਿਆਨ ਨਾਲ ਦੇਖੀਏ ਇਹਨੂੰ ਤੇ ਉਹ ਟਰੈਕਟਰ ਦਾ ਫਰਕ ਹੈਗਾ ਬਾਈ। ਠੀਕ ਹੈ ਜੀ। ਬਾਕੀ ਤੁਹਾਡੀ ਆਪਣੀ ਚੋਇਸ ਆ, ਜੇ ਤੁਸੀਂ shuttle gear ਵਾਲਾ ਲੈਣਾ, shuttle gear ਦਾ ਬਸ ਇੰਨਾ ਕੁ ਥੋੜ੍ਹਾ ਬੈਨੀਫਿਟ ਹੈਗਾ, ਜੇ ਤੁਸੀਂ ਉਸੇ ਗੇਅਰ ਵਿੱਚ, ਜੇ ਤੁਸੀਂ ਮੰਨ ਕੇ ਚੱਲੋ ਜਿੱਥੇ ਆਪਾਂ ਨੂੰ ਜ਼ਿਆਦਾ ਅੱਗੇ ਪਿੱਛੇ ਕਰਨ ਦੀ ਲੋੜ ਪੈਂਦੀ ਹੈ, ਉੱਥੇ ਥੋੜ੍ਹਾ ਜਿਹਾ ਫਾਇਦਾ ਰਹਿੰਦਾ ਵਾਰ-ਵਾਰ ਗੇਅਰ ਬਦਲਣੇ ਨਾਲੋਂ, ਹੈ ਨਾ ਜੀ। ਅਤੇ ਆਪਾਂ ਨੇ ਇੱਥੇ ਤੋਂ ਹੱਥ ਨਾਲੇ ਬਸ ਬੈਕ ਕਰ ਦੇਣਾ, ਇੱਥੇ ਤੋਂ ਅੱਗੇ ਕਰ ਦੇਣਾ। ਅਤੇ ਬਾਕੀ ਰੇਟ ਦਾ ਮੇਰੇ ਹਿਸਾਬ ਨਾਲ ਫਰਕ ਵੀਹ ਪੱਚੀ ਹਜ਼ਾਰ ਰੁਪਏ ਦਾ ਹੋਊਗਾ। ਬਾਕੀ ਬਾਈ ਹਰੇਕ ਡੀਲਰ ਦਾ, ਕਈ ਸਾਰੇ ਵੀਰ ਇਹ ਗੱਲ ਦਾ ਇਹ ਪੁੱਛਦੇ ਆ ਵੀ ਤੁਹਾਡੇ ਏਰੀਏ 'ਚ ਬਾਈ ਰੇਟ ਦੱਸੋ ਕਿੰਨੇ ਦਾ, ਵੀ ਉਹ ਰੇਟ ਨਾਲ ਅਸੀਂ ਆਪਣੇ ਏਰੀਏ 'ਚ ਲੈਣਾ। ਅਤੇ ਬਾਈ ਇਹ ਗੱਲ ਕਦੇ ਵੀ ਰੇਟ ਸੇਮ ਨਹੀਂ ਹੋ ਸਕਦਾ ਜਿੱਥੇ ਤੱਕ ਮੇਰਾ ਆਈਡੀਆ, ਕਿਉਂਕਿ ਜਿਹੜਾ ਟਰੈਕਟਰ ਦਾ ਰੇਟ ਹੁੰਦਾ ਏ ਉਹ ਅਲੱਗ-ਅਲੱਗ ਹੁੰਦਾ। ਕੋਈ ਡੀਲਰ ਬਾਈ ਕੰਪਨੀ ਤੋਂ ਟਰੈਕਟਰ ਵੱਧ ਚੱਕਦਾ ਏ, ਕੋਈ ਟਰੈਕਟਰ ਕੰਪਨੀ ਤੋਂ ਦਸ ਟਰੈਕਟਰ ਚੱਕਦਾ, ਕੋਈ ਪੰਜ ਚੱਕਦਾ ਏ, ਉਹ ਹਿਸਾਬ ਨਾਲ ਡੀਲਰ ਟਰੈਕਟਰ ਦਿੰਦਾ ਬਾਈ। ਠੀਕ ਹੈ। ਤਾਂ ਮੇਰਾ ਵੀਰ ਰੇਟ ਦਾ ਕੰਪੈਰੀਜ਼ਨ ਕਰਨਾ ਔਖਾ ਹੋ ਜਾਂਦਾ ਉੱਥੇ ਨਾ, ਆਪਾਂ ਕਿਸੇ ਨੂੰ ਪ੍ਰੋਪਰ ਰੇਟ, ਸਹੀ ਰੇਟ ਬਾਈ ਦੱਸ ਸਕਦੇ ਹਾਂ ਇਹ ਚੀਜ਼ ਦਾ। ਅਸੀਂ ਮੈਂ ਕੱਲ੍ਹ ਨੂੰ ਕਿਸੇ ਨੂੰ ਕਹਿ ਦੇਵਾਂ ਬਾਈ ਸਾਡੇ ਤਾਂ ਆਹ ਰੇਟ ਦਿੰਦੇ ਆ ਲਾਸਟ, ਠੀਕ ਹੈ, ਕੱਲ੍ਹ ਨੂੰ ਅਗਲਾ ਜਾ ਕੇ ਡੀਲਰਸ਼ਿਪ 'ਤੇ ਕਹਿ ਦੇਵੇ ਬਾਈ। ਬਹੁਤ ਵਾਰ ਮੇਰੇ ਨਾਲ ਇੱਦਾਂ ਦੀ ਗੱਲਬਾਤ ਹੋ ਲਈ। ਠੀਕ ਹੈ ਜੀ। ਤਾਂ ਕਰਕੇ ਮੇਰਾ ਵੀਰ ਭਰਾ ਕੋਈ ਇਹ ਗੱਲ ਦਾ ਗੁੱਸਾ ਨਾ ਕਰਿਆ ਕਰੋ।
ਨੰਬਰ ਦੋ ਗੱਲ, ਜਿਹੜੀ ਸਵਰਾਜ ਦੀ ਡੀਲਰਸ਼ਿਪ ਹੈ ਬਾਈ, ਇਹ ਆਪਣੇ ਏਰੀਏ ਵਿੱਚ ਟਰੈਕਟਰ ਦਿੰਦੇ, ਇਹ ਦੂਜੇ ਏਰੀਏ ਦੇ ਵਿੱਚ ਆਪਾਂ ਟਰੈਕਟਰ ਦੇ ਨਹੀਂ ਸਕਦੇ। ਇਹ ਵੀ ਇਹਨਾਂ ਦੀਆਂ ਪਾਲਿਸੀਆਂ ਕੰਪਨੀ ਦੀਆਂ, ਆਪਾਂ ਨੂੰ ਉਹਦੇ ਨਾਲ ਹੀ ਚੱਲਣਾ ਪੈਂਦਾ। ਠੀਕ ਹੈ ਜੀ। ਜਿੱਦਾਂ ਰੋਪੜ ਨੂੰ ਸਾਡੇ ਨੂੰ ਏਰੀਆ ਦਿੱਤਾ ਹੋਇਆ, ਨੂਰਪੁਰ, ਆਨੰਦਪੁਰ ਸਾਹਿਬ, ਠੀਕ ਹੈ ਜੀ, ਉਹਦੇ ਵਿੱਚ ਵਿੱਚ ਟਰੈਕਟਰ ਆਪਾਂ ਨੇ ਮਤਲਬ ਕਿ ਦੇਣਾ ਹੁੰਦਾ। ਠੀਕ ਹੈ ਜੀ।
ਧੋਨੀ ਲਾਸਟ ਰਹਿ ਗਿਆ, ਪਹਿਲਾਂ ਵੇਚ ਗਏ ਸਾਰੇ, ਆ ਧੋਨੀ ਇੱਕ ਰਹਿ ਗਿਆ ਹੁਣ।
ਧੋਨੀ ਜੀ ਬਾਈ, ਧੋਨੀ ਜਿਹੜਾ ਆਰਮੀ ਕਲਰ ਵਾਲੇ ਰੰਗ ਦੇ ਇਹਨਾਂ ਕੋਲ ਟਰੈਕਟਰ, ਉਹ ਲਾਸਟ ਪੀਸ ਰਹਿ ਗਿਆ ਇਹਨਾਂ ਕੋਲ। ਠੀਕ ਹੈ, ਜੇ ਕਿਸੇ ਨੇ ਲੈਣਾ ਹੋਇਆ ਬਾਈ, ਇਹ ਵੀ ਟਰੈਕਟਰ ਲੈ ਲਿਓ। ਇਹ ਬਾਈ ਬਾਅਦ ਚ ਨਹੀਂ ਮਿਲਣੇ ਹੈਗੇ, ਇਹ ਲਾਸਟ ਟਰੈਕਟਰ ਹੈ। ਠੀਕ ਹੈ ਜੀ। ਜੇ ਕੋਈ ਤੁਸੀਂ ਬਾਅਦ ਚ ਕਹੋਗੇ ਵੀ ਆਹ ਰੰਗ 'ਚ ਲੈਣਾ, ਫਿਰ ਮਿਲਣਾ ਨਹੀਂ ਹੈਗਾ। ਹੋਰ ਵੀਰੇ ਕਿਆ ਹਾਲ ਹੈ? ਆ ਸਾਡਾ ਬੈਂਕ ਵਾਲਾ ਵੀਰ ਆ ਬਾਈ।
ਕੀ ਹਾਲ ਹੈ ਜੀ?
ਠੀਕ ਆ। ਕਿਸੇ ਵੀਰ ਨੇ ਲੋਨ ਕਰਾਉਣਾ ਹੁੰਦਾ ਟਰੈਕਟਰ ਦੇ ਪੁਰਾਣੇ ਤੇ,
ਜਾਂ ਨਵੇਂ ਤੇ ਹੈ ਨਾ।
ਆਰ ਬੀ ਐਲ
ਹਾਂ, ਆਰ ਬੀ ਐਲ ਬੈਂਕ ਤੋਂ ਬਹੁਤ ਵਧੀਆ, ਹਾਂ, ਵਿਆਜ ਜਾਇਜ਼ ਹੈ ਇਹਨਾਂ ਦਾ।
ਬਹੁਤ ਘੱਟ ਵਿਆਜ ਤੇ, ਵਿਆਜ ਵੀ ਜਾਇਜ਼ ਹੈ।
ਹਾਂ, ਬਾਕੀ ਜੋ ਚੀਜ਼ਾਂ ਸਮਝਣੀਆਂ ਵੀ ਕੀ ਕੀ ਚਾਹੀਦਾ, ਉਹ ਵੀਰ ਨਾਲ ਕੰਟੈਕਟ ਕਰ ਲਿਓ। ਮੈਂ ਨੰਬਰ ਦਿਖਾਉਣਾ ਬਾਈ ਦਾ। ਲਓ ਜੀ ਬਾਈ, ਸ਼ੱਕ ਦੇ ਫੱਟੇ। ਬਾਕੀ ਬਾਈ ਬੈਂਕਾਂ ਦਾ ਤੁਹਾਨੂੰ ਪਤਾ ਬਹੁਤ ਨੇ ਲੋਨ ਕਰਦੀਆਂ, ਤੇ ਜਿਹੜੀਆਂ ਵਧੀਆ ਬੈਂਕਾਂ ਨੇ ਘੱਟ ਵਿਆਜ ਆ, ਉਹ ਆਪਣੇ ਵੀਰ ਹੈਗੇ ਨੇ ਉਰੇ। ਤੇ ਬਾਈ ਦਾ ਮੈਂ ਨੰਬਰ ਤੁਹਾਨੂੰ ਨੋਟ ਕਰਾਉਣਾ। ਵੀਰ ਜੀ, ਆਪਣਾ ਨੰਬਰ ਬੋਲਿਓ, ਕੰਟੈਕਟ ਨੰਬਰ।
ਚੁਰਾਸੀ ਤਿੰਨ ਸੌ ਅਠੱਤਰ ਬਾਨਵੇਂ ਚਾਰ ਸੌ ਇਕਹੱਤਰ।
ਠੀਕ ਹੈ ਜੀ, ਠੀਕ ਹੈ ਵੀਰੇ। ਤੇ ਨੰਬਰ ਬਾਈ ਕਰ ਲਿਓ ਨੋਟ ਬਾਈ ਦਾ। ਕਿਸੇ ਨੇ ਵੀ ਬਾਈ ਸੈਕਿੰਡ ਹੈਂਡ ਟਰੈਕਟਰ ਤੇ ਹੋ ਜਾਂਦਾ ਲੋਨ, ਘੱਟ ਦੇ ਘੱਟ ਕਿੰਨਾ ਮਾਡਲ ਟਰੈਕਟਰ ਚਾਹੀਦਾ?
ਹੋ ਜਾਂਦਾ, ਹੋ ਜਾਂਦਾ। ਬਾਰਾਂ ਤੇਰਾਂ ਮਾਡਲ ਦੇ ਉੱਤੇ ਹੋਵੇ, ਦਸ ਸਾਲ ਪੁਰਾਣਾ ਹੋ।
ਜਾਣੀ ਕਿ ਟਰੈਕਟਰ ਦਸ ਸਾਲ ਪੁਰਾਣਾ ਹੋਵੇ। ਠੀਕ ਆ ਬਾਈ, ਦਸ ਸਾਲ ਪੁਰਾਣੇ ਟਰੈਕਟਰ ਤੇ ਬਾਈ ਕਹਿੰਦਾ ਲੋਨ ਹੋ ਜਾਊਗਾ। ਲਓ ਜੀ ਬਾਈ,
ਚੱਲ ਕੋਈ
ਲਓ ਜੀ ਬਾਈ,
ਮੈਨੂੰ ਐ ਕਹਿੰਦਾ ਮੇਰੀ ਰੀੜ ਦੀ ਹੱਡੀ ਦਾ ਪਤਾ ਨੀ ਕਿਆ ਹੋਇਆ ਵਾ।
ਭਾਗਾਂ ਵਾਲਾ ਦਿਨ ਬਾਈ ਚੜਿਆ ਅੱਜ, ਚੱਲਿਆ ਨਵਾਂ ਟਰੈਕਟਰ ਅੱਠ ਸੌ ਪਚਵੰਜਾ ਜੱਟ ਦੇ ਘਰੇ। shuttle gear, shuttle gear ਵਾਲਾ ਮਾਡਲ ਬਾਈ ਸਾਡੇ ਰੋਪੜ ਡੀਲਰਸ਼ਿਪ ਤੋਂ ਪਹਿਲਾਂ ਚੱਲਿਆ। ਠੀਕ ਹੈ ਜੀ। ਬਾਕੀ ਹੁਣ ਤਾਂ ਲਗਾਤਾਰ ਜੇ ਇੱਕ ਚਲੇ ਗਿਆ, ਹੁਣ ਦੇਖਿਓ ਤੁਸੀਂ, ਹੁਣ ਜ਼ਿਆਦਾਤਰ ਸ਼ਟਲ ਗੇਅਰ ਵਾਲੇ ਹੀ ਜਾਣਾ। ਠੀਕ ਹੈ ਜੀ। ਤੇ ਬਾਕੀ ਬਾਈ ਜਿਵੇਂ ਕਿ ਆਪਾਂ ਪਹਿਲਾਂ ਦੱਸਿਆ ਵੀ ਰੇਟ ਦਾ ਜ਼ਰੂਰ ਕੰਪੈਰੀਜ਼ਨ ਹੋਊਗਾ ਇਹਦਾ, ਦੂਜੇ ਨਾਲੋਂ ਫਰਕ ਹੋਊਗਾ ਰੇਟ ਦਾ। ਠੀਕ ਆ, ਤਾਂ ਮੇਰਾ ਵੀਰ ਕੋਈ ਰੇਟ ਪਿੱਛੇ ਨਾ ਇਹਦਾ ਉਹ ਕਰਿਓ। ਤੇ ਬਾਕੀ ਪੁਰਾਣੇ ਟਰੈਕਟਰ ਖੜੇ ਨੇ ਬਾਈ ਵੀਰ ਕੋਲ, ਕਹਿੰਦਾ ਕੋ ਅਰਜਨ ਖੜਾ ਬਾਈ ਇਹਨਾਂ ਕੋਲ ਚੌਵੀ ਮਾਡਲ ਆ। ਇਹਦੇ ਆਈ ਸੀ ਦੋ ਤਿੰਨ ਵੀਰ, ਥੋੜਾ ਜਿਹਾ ਰੇਟ ਪਿੱਛੇ ਬਾਈ ਦਾ ਸੌਦਾ ਰਹਿ ਲਿਆ ਦੋ ਤਿੰਨ ਵਾਰ ਟਰੈਕਟਰ ਦਾ, ਪਰ ਉਮੀਦ ਹੈਗੀ ਆ ਵੀ ਇੱਕ ਦੋ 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 ਚਾਰ ਦਿਨ ਦੇ ਵਿੱਚ ਟਰੈਕਟਰ ਵਿਕ ਜੂਗਾ। ਲਓ ਜੀ ਬਾਈ, ਚੰਗਾ ਜੀ। ਬਾਕੀ ਪੁਰਾਣੇ ਟਰੈਕਟਰ ਖੜੇ ਨੇ ਬਾਈ ਸੈਕਿੰਡ ਹੈਂਡ, ਅਰਜਨ ਖੜਾ। ਤੁਹਾਨੂੰ ਆਪਾਂ ਸਾਰੇ ਟਰੈਕਟਰ ਦਿਖਾ ਦਈਏ ਮਾੜੇ ਜੇ।
ਨਰਿੰਦਰ ਬਾਈ ਅੱਜ ਪ੍ਰਾਹੁਣੇ ਵਾਲੀ ਪੱਗ ਬੰਨੀ ਫਿਰਦਾ ਨਾ ਵੀ ਹੈ।
ਬਾਈ ਦਾ ਵੀ ਹੱਥ ਪੀਲਾ ਹੋਵੇ, ਰੱਬ ਛੇਤੀ ਦੇ ਕੇ ਕਰੇ।
ਹਾਂ, ਹੋ ਜਾਣਾ ਬਾਈ, ਹੋ ਜਾਣਾ, ਹੋ ਜਾਣਾ ਬਾਈ।
ਵਧਾਈਆਂ ਵਧੂਈਆਂ ਹਨਾ। ਅਸੀਂ ਹੁਣ ਨੱਚਣ ਟੱਪਣ ਜੋਗੇ ਹੈਗੇ ਆ।
ਨਾ ਨਾ, ਹੋ ਜਾਣਾ ਬਾਈ।
ਨਹੀਂ ਯਾਰ, ਫਿਰ ਉਹ ਸਵਾਦ ਕੁਝ ਹੋਰ ਹੁੰਦਾ ਹੈ ਨੀ।
ਹਾਂ ਹਾਂ,
ਖਬਰੇ ਛਿੱਟ ਛਿੱਟ ਲਾ ਕੇ ਹੀ ਨੱਚਣਾ ਪਵੇ ਸਾਨੂੰ।
ਇਹਦਾ ਤਾਂ ਆਪਾਂ ਇੱਥੇ ਲਾਉਂਗੇ ਪੰਡਾਲ ਵਿਆਹ ਨੂੰ ਖੁੱਲੇ 'ਚ, ਹਨਾ?
ਲੁੱਡੀਆਂ ਪੈਣਗੀਆਂ, ਜਾਗੋ ਇੱਥੇ ਹੀ ਕੱਢਾਂਗੇ।
ਹਾਂ, ਖੁੱਲੇ 'ਚ ਲਾਉਣਾ ਪੰਡਾਲ ਬਾਈ, ਕਿਉਂਕਿ ਬੰਦੇ ਬਾਈ ਏਜੰਸੀਆਂ ਦੇ ਆਲ ਆ ਆਲ ਪੰਜਾਬ ਦੇ ਡੀਲਰ ਪਹੁੰਚਣਗੇ ਬਾਈ ਬਾਈ ਦੇ ਵਿਆਹ ਨੂੰ, ਠੀਕ ਆ।
ਆਲ ਵਰਲਡ ਚ ਹੋਣੇ ਨੇ।
ਬਹੁਤ ਜਾਣੀ ਕਿ ਵੀ ਪਲੈਨਿੰਗ ਤੱਕ ਤਕੜੀ ਹੋਣੀ ਆ। ਹਾਂ, ਬੜੇ ਬੜੇ ਕਲਾਕਾਰ ਪਹੁੰਚਣਗੇ। ਤੇ ਬਾਈ ਆ ਪੁਰਾਣੇ ਟਰੈਕਟਰ ਤੁਹਾਨੂੰ ਦਿਖਾ ਦਈਏ ਬਾਈ ਇਹਨਾਂ ਕੋਲ ਕਿਹੜੇ। ਅਰਜਨ ਪੰਜ ਸੌ ਪਝੱਤਰ, ਦੋ ਸੌ ਪਝੱਤਰ, ਸੋਨਾਲੀਕਾ ਅੱਠ ਸੌ ਪਚਵੰਜਾ, ਸੱਤ ਸੌ ਪੈਂਤੀ, ਪੰਜ ਸੌ ਪਝੱਤਰ ਬਾਈ। ਦੋ ਪੰਜ ਸੌ ਪਝੱਤਰ ਖੜੇ ਆ, ਪੁਰਾਣੇ ਖੜੇ ਆ ਦੋ ਤਿੰਨ ਟਰੈਕਟਰ। ਕਿਸੇ ਨੇ ਪੁਰਾਣਾ ਟਰੈਕਟਰ ਲੈਣਾ ਬਾਈ ਇਹਨਾਂ ਕੋਲੋਂ ਤਾਂ ਦੇਖ ਲਿਓ। ਰੇਟ ਬਾਈ ਸਭ ਦੇ ਅਲੱਗ-ਅਲੱਗ ਨੇ। ਅਰਜਨ ਚੌਵੀ ਮਾਡਲ ਹੈ, ਜਮਾਂ ਹੀ ਨਵਾਂ, ਬ੍ਰੈਂਡ ਨਿਊ, ਸਿਰਫ ਤਿੰਨ ਸੌ ਘੰਟੇ ਟਰੈਕਟਰ ਚੱਲਿਆ ਹੋਇਆ। ਟਾਇਰ ਪਿਛਲੇ ਸੋਲਾਂ ਦੇ ਐਕਸਟਰਾ ਪਏ ਹੋਏ ਆ ਅਲੱਗ ਤੋਂ, ਛਤਰੀ ਅਲੱਗ ਲੱਗੀ ਹੋਈ ਆ, ਬੰਪਰ ਅਲੱਗ ਲੱਗਿਆ ਹੋਇਆ, ਠੀਕ ਹੈ ਜੀ। ਡਿਮਾਂਡ ਕਰਦੇ ਨੇ ਬਾਈ ਛੇ ਲੱਖ ਸੱਤਰ ਪਝੱਤਰ ਹਜ਼ਾਰ ਰੁਪਈਆ, ਪਝੱਤਰ ਕੁਛ ਇੰਨਾ ਹੀ ਮੰਗਦੇ ਨੇ ਬਾਈ। ਨਹੀਂ, ਬਾਕੀ ਦਾ ਰੇਟ ਮੌਕੇ ਤੇ ਹੋ ਜਾਊਗਾ। ਪਰ ਟਰੈਕਟਰ ਜਮਾਂ ਹੀ ਬਾਈ ਸ਼ੋਰੂਮ ਕੰਡੀਸ਼ਨ ਹੈ, ਜਿੱਦਾਂ ਦਾ ਏਜੰਸੀ ਤੋਂ ਆਇਆ ਵਾ ਉਦਾਂ ਦੀ ਟਰੈਕਟਰ ਪਿਆ। ਨਵੇਂ ਦਾ ਰੇਟ ਮੈਨੂੰ ਨਹੀਂ ਪਤਾ ਕਿੰਨਾ ਹੈ ਬਾਈ, ਬਾਕੀ ਦਾ ਸੌਦਾ ਬਾਈ ਨਾਲ ਕਰ ਲਿਓ। ਬਾਈ ਬਣ ਕੇ ਮੈਨੂੰ ਨਾ ਥੱਲੇ ਗਲਤ ਮਲਤ ਬੋਲਿਆ, ਮੈਨੂੰ ਤਾਂ ਜਿੰਨਾ ਰੇਟ ਦੱਸਦੇ ਨੇ ਮੈਂ ਉਹ ਹਿਸਾਬ ਨਾਲ ਬੋਲ ਦਿੰਦਾ, ਠੀਕ ਹੈ। ਕਈ ਬਾਈ ਮੇਰੇ ਪਰ ਸੈੱਟ ਲਾਈ ਜਾਂਦੇ ਆ, ਤੂੰ ਰੇਟ ਐਂ ਬੋਲਦਾ, ਉਹ ਬੋਲਦਾ। ਜੇ ਮੰਨ ਕੇ ਚਲੋ ਆਪ ਮੈਂ ਇਹਦਾ ਛੇ ਲੱਖ ਰੇਟ ਕਹਿ ਤਾ ਤਾਂ ਕਿਸੇ ਨੇ ਛੇ ਲੱਖ ਵੀ ਨਹੀਂ ਬਾਈ ਦੇਣਾ ਆ ਕੇ। ਡਿਮਾਂਡ ਥੋੜ੍ਹੀ ਐਕਸਟਰਾ ਹੀ ਕਰਦੇ ਹੁੰਦੇ ਬਾਈ ਡੀਲਰ ਕੋਈ ਵੀ ਹੈ। ਜੇ ਕੋਈ ਜ਼ਿਮੀਂਦਾਰ ਵੀ ਟਰੈਕਟਰ ਵੇਚਦਾ ਬਾਈ, ਉਹ ਵੀ ਪੈਸੇ ਐਕਸਟਰਾ ਹੀ ਮੰਗਦਾ। ਪੈਸਾ ਹਮੇਸ਼ਾ, ਸੌਦਾ ਹਮੇਸ਼ਾ ਬੈਠ ਕੇ ਹੀ ਹੁੰਦਾ ਹੁੰਦਾ, ਠੀਕ ਹੈ ਜੀ। ਉਹਦੇ ਬਾਅਦ ਪੰਜ ਸੌ ਪਝੱਤਰ ਖੜਾ, ਇਹ ਵੀ ਸੋਲਾਂ ਮਾਡਲ ਹੈ, ਸੋਲਾਂ ਸ਼ਾਇਦ, ਹਾਂ ਇੰਨਾ ਕੁ ਮਾਡਲ ਹੈ। ਇਹਦੀ ਵੀ ਡਿਮਾਂਡ ਚਾਰ ਲੱਖ ਸੱਠ ਪੈਂਹਠ ਹਜ਼ਾਰ ਦੀ ਕੁਛ ਇੱਥੇ ਜੀ ਹੈ। ਦੋ ਸੌ ਪਝੱਤਰ ਖੜਾ ਜੀ, ਦੋ ਹਜ਼ਾਰ ਇੱਕ ਮਾਡਲ, ਟਾਇਰ ਨਵੇਂ ਨੇ ਚਾਰੇ, ਕੰਡੀਸ਼ਨ ਟਰੈਕਟਰ ਦਾ ਰੰਗ ਥੋੜ੍ਹਾ ਜਿਹਾ ਫਿੱਕਾ ਪਿਆ ਹੋਇਆ ਹਲਕਾ ਜਿਹਾ। ਇਹਦੀ ਵੀ ਟਰੈਕਟਰ ਦੀ ਦੋ ਲੱਖ ਪੰਦਰਾਂ ਵੀਹ ਹਜ਼ਾਰ ਰੁਪਇਆ ਡਿਮਾਂਡ ਆ ਜੀ। ਆਰ ਐਕਸ ਇਹ ਇਹਨਾਂ ਕੋਲ ਨਵਾਂ ਆਇਆ ਬਾਈ, ਇਹਦੇ ਬਾਰੇ ਕੋਈ ਪ੍ਰੋਪਰ ਨਾਲ ਜਾਣਕਾਰੀ ਨਹੀਂ ਹੈਗੀ, ਠੀਕ ਹੈ ਜੀ। ਬਾਕੀ ਸੱਤ ਸੌ ਪੈਂਤੀ ਖੜਾ ਹੈ, ਇੱਕ ਪੰਜ ਸੌ ਪਝੱਤਰ ਹੋਰ ਖੜਾ, ਸੋਲਾਂ ਸਤਾਰਾਂ ਮਾਡਲ, ਤੇ ਇਹਦਾ ਪੀ ਬੀ ਜ਼ੀਰੋ ਸੱਤ ਨੰਬਰ ਹੈ ਹੁਸ਼ਿਆਰਪੁਰ ਦਾ। ਇਹਦੀ ਵੀ ਡਿਮਾਂਡ ਇੰਨੀ ਕੁ ਹੈ, ਚਾਰ ਲੱਖ ਸੱਤਰ ਅੱਸੀ ਹਜ਼ਾਰ ਦੇ ਨੇੜੇ ਤੇੜੇ। ਇਹ ਸਤਾਰਾਂ ਮਾਡਲ ਆ ਬਾਈ, ਟਾਇਰ ਜਮਾਂ ਹੀ ਨਵੇਂ ਆ ਟਰੈਕਟਰ ਦੇ, ਠੀਕ ਹੈ ਜੀ। ਬਾਕੀ ਦਾ ਨੰਬਰ ਤੁਹਾਨੂੰ ਮੈਂ ਉਹ ਸਾਹਮਣੇ ਆ ਚੱਲ ਰਿਹਾ, ਅਠਾਨਵੇਂ ਇੱਕ ਸੌ ਪਚਵੰਜਾ ਇਕਾਨਵੇਂ ਨੌ ਸੌ ਇੱਕ, ਇਹ ਨੰਬਰ 'ਤੇ ਕਰ ਲਿਓ ਕੰਟੈਕਟ। ਤੇ ਬਲੌਗ ਦੇ ਵਿੱਚ ਇੰਨਾ ਹੀ ਜੀ। ਤੇ ਜੇ ਕਿਸੇ ਵੀ ਵੀਰ ਨੇ ਕੋਈ ਪੁਰਾਣਾ ਟਰੈਕਟਰ ਵੇਚਣਾ ਖਰੀਦਣਾ ਹੁੰਦਾ ਤਾਂ ਆਪਣੇ ਨਾਲ ਜ਼ਰੂਰ ਕਨੈਕਟ ਕਰਿਆ ਕਰੋ। ਨੰਬਰ ਆਪਣਾ ਥੱਲੇ ਮੈਂਸ਼ਨ ਰਹਿੰਦਾ ਸਕਰੀਨ 'ਤੇ, ਠੀਕ ਹੈ ਜੀ। ਤੇ ਬਾਕੀ ਅੱਜ ਜੇ ਵੀਡੀਓ ਵਧੀਆ ਲੱਗਦੀ ਹੈ ਤਾਂ ਕਰਿਆ ਕਰੋ ਆਪਣੇ ਚੈਨਲ ਨੂੰ ਲਾਈਕ ਤੇ YouTube channel ਨੂੰ ਸਬਸਕ੍ਰਾਈਬ। ਮਿਲਦੇ ਹਾਂ ਕਿਸੇ ਹੋਰ ਨਵੇਂ ਬਲੌਗ 'ਚ, ਜਦ ਤੱਕ ਲਈ ਸਾਰੇ ਵੀਰਾਂ ਨੂੰ ਧੰਨਵਾਦ।